ਗ੍ਰਾਮ ਪੰਚਾਇਤਾਂ ਦੀਆਂ ਸਰਪੰਚਾਂ ਅਤੇ ਪੰਚਾਂ ਦੀਆਂ ਵੱਖ-ਵੱਖ ਕਾਰਨਾਂ ਕਰਕੇ ਖਾਲੀ ਹੋਈਆਂ ਸੀਟਾਂ ਦੀਆਂ ਜਿਮਨੀ ਚੋਣਾਂ ਸਤਾਈ ਜੁਲਾਈ ਨੂੰ ਹੋਣ ਜਾ ਰਹੀਆਂ ਹਨ। ਬਲਾਕ ਰੁੜਕਾ ਕਲਾਂ ਦੇ ਤਿੰਨ ਪਿੰਡਾਂ ਵਿੱਚ ਇਹ ਚੋਣ ਹੋਣ ਜਾ ਰਹੀ ਹੈ। ਪਿੰਡ ਢੇਸੀਆਂ ਕਾਹਨਾਂ ਵਿਖੇ ਸਰਪੰਚੀ ਦੀ, ਜਦਕਿ ਪਿੰਡ ਆਬਾਦੀ ਜੀਟੀ ਰੋਡ ਗੋਹਾਵਰ ਅਤੇ ਪਿੰਡ ਜੱਜਾ ਕਲਾਂ ਵਿਖੇ ਮੈਂਬਰ ਪੰਚਾਇਤ ਦੀ ਚੋਣ ਹੋਵੇਗੀ। ਫਾਰਮ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ ਸਤਾਰਾਂ ਜੁਲਾਈ ਹੈ। ਅੱਜ ਸੋਲਾਂ ਜੁਲਾਈ ਨੂੰ ਕੇਵਲ ਇੱਕ ਉਮੀਦਵਾਰ ਪਿੰਡ ਢੇਸੀਆਂ ਕਾਹਨਾਂ ਤੋਂ ਗੁਰਜੀਤ ਕੌਰ ਵੱਲੋਂ ਸਰਪੰਚੀ ਦੇ ਫਾਰਮ ਜਮ੍ਹਾਂ ਕਰਵਾਏ ਗਏ ਹਨ, ਜਿਨ੍ਹਾਂ ਨੇ ਆਪਣੇ ਸਮਰਥਕਾਂ ਦੀ ਹਾਜ਼ਰੀ ਵਿੱਚ ਅੱਜ ਆਪਣੇ ਫਾਰਮ ਜਮ੍ਹਾਂ ਕਰਵਾਏ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਪਿੰਡ ਵਾਸੀਆਂ ਵੱਲੋਂ ਉਹਨਾਂ ਨੂੰ ਪੂਰਾ ਸਮਰਥਨ ਦਿੱਤਾ ਜਾ ਰਿਹਾ ਹੈ। ਕੱਲ੍ਹ ਫਾਰਮ ਜਮ੍ਹਾਂ ਕਰਵਾਉਣ ਦਾ ਆਖਰੀ ਦਿਨ ਹੈ, ਜਿਸ ਕਰਕੇ ਆਸ ਹੈ ਕਿ ਇਹਨਾਂ ਤਿੰਨਾਂ ਪਿੰਡਾਂ ਦੇ ਚੋਣ ਲੜਨ ਦੇ ਚਾਹਵਾਨ ਉਮੀਦਵਾਰ ਆਪਣੇ ਆਪਣੇ ਫਾਰਮ ਜਮ੍ਹਾਂ ਕਰਵਾਉਣਗੇ। ਹਾਂਜੀ ਆਰਓ ਸਾਹਿਬ, ਜਿਹੜੀ ਇਲੈਕਸ਼ਨ ਆਪਣੇ ਰੁੜਕਾ ਕਲਾਂ ਬਲਾਕ ਦੀ ਹੋ ਰਹੀ ਹੈ, ਕਿਹੜੇ ਕਿਹੜੇ ਪਿੰਡਾਂ ਦੀ ਹੋ ਰਹੀ ਤੇ ਹੁਣ ਤੱਕ ਕਿੰਨੀਆਂ ਜਿਹੜੀਆਂ ਆਪਾਂ ਇਹ ਨਾਮਜ਼ਦਗੀਆਂ ਹੋਈਆਂ ਜੀ?
ਇਹ ਜੀ ਤਿੰਨ ਪਿੰਡ ਨੇ, ਗ੍ਰਾਮ ਪੰਚਾਇਤ ਢੇਸੀਆਂ ਕਲਾਂ ਐਸਸੀ ਵੂਮੈਨ ਸਰਪੰਚ, ਆਬਾਦੀ ਜੀਟੀ ਰੋਡ ਅਤੇ ਜੱਜਾ ਕਲਾਂ ਪੰਚ। ਇਹ ਹੋ ਰਹੀਆਂ ਦੋਨੇ ਜੀ, ਤਿੰਨ ਤਿੰਨ।
ਤੇ ਹੁਣ ਤੱਕ ਕਿੰਨੇ ਕੁ ਪੇਪਰ ਜਿਹੜੇ ਜਮ੍ਹਾਂ ਹੋ ਗਏ ਆ?
ਇਹ ਜੀ ਢੇਸੀਆਂ ਕਲਾਂ ਦੇ ਢੇਸੀਆਂ ਕਾਹਨਾਂ ਕਾਹਨਾਂ ਲਈ ਇੱਕੋ ਹੀ ਐਪਲੀਕੇਸ਼ਨ ਆਈ ਅੱਜ ਜੀ।
ਜੀ? ਤੇ ਐਪਲੀਕੇਸ਼ਨ ਦੇਣ ਦਾ ਸਮਾਂ ਕਿੰਨੀ ਤਰੀਕ ਤੱਕ ਹੈਗਾ ਇਹ?
ਇਹ ਹੈਗਾ ਜੀ ਸਤਾਰਾਂ ਸਤਾਰਾਂ ਤੱਕ, ਸਤਾਰਾਂ ਜੁਲਾਈ।
ਸਤਾਰਾਂ ਤੱਕ ਹੈਗਾ। ਤੇ ਇਹਦੀ ਪ੍ਰਬੰਧ ਵਗੈਰਾ ਕਿਵੇਂ ਆ ਤੇ ਕਦੋਂ ਇਲੈਕਸ਼ਨ ਕਦੋਂ ਹੋ ਰਹੀ ਹੈ ਇਹ?
ਇਲੈਕਸ਼ਨ ਜੀ ਸਤਾਈ ਜੁਲਾਈ ਸੰਡੇ।
ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਹੋ ਗਿਆ ਪੇਪਰ ਦਾਖਲ ਆਪਣਾ ਜੀ?
ਹਾਂਜੀ, ਪੇਪਰ ਦਾਖਲ ਗੁਰਜੀਤ ਕੌਰ ਦੇ, ਮੇਰੀ ਵਾਈਫ ਆ, ਤੇ ਸਾਡੇ ਸਰਪੰਚ ਪਿੰਡ ਦੀ ਬਦਕਿਸਮਤੀ ਸੀ, ਸਾਡੇ ਸਰਪੰਚ ਜਗੀਰ ਕੌਰ ਮਏ, ਉਹਨਾਂ ਦੀ ਅੱਜ ਤੋਂ ਤਿੰਨ ਕੁ ਮਹੀਨੇ ਪਹਿਲਾਂ ਡੈਥ ਹੋ ਗਈ ਆ।
ਅੱਛਾ ਅੱਛਾ ਜੀ।
ਉਹਨਾਂ ਕਰਕੇ ਸਾਡੇ ਪਿੰਡ 'ਚ VOTING ਦੁਬਾਰਾ ਹੋ ਰਹੀ ਆ ਤੇ ਸਾਡੀ ਗੁਰਜੀਤ ਕੌਰ ਨੇ ਅੱਜ ਪੇਪਰ ਦਾਖਲ ਕੀਤੇ ਆ ਜੀ।
ਕਿਹੜੀਆਂ ਕਿਹੜੀਆਂ ਧਿਰਾਂ ਵੱਲੋਂ ਸਮਰਥਨ ਤੁਹਾਨੂੰ ਹੈਗਾ ਆ?
ਸਾਨੂੰ ਸਾਰੇ ਪਿੰਡ ਦਾ ਸਹਿਯੋਗ ਆ ਜੀ। ਸਾਡੇ ਜਿਹੜੇ ਦੂਜੇ ਪਾਰਟੀ ਆ, ਜਿਹੜੇ ਵਿਰੋਧੀ ਕੈਂਡੀਡੇਟ ਆ, ਉਹਨੇ ਸਾਡੇ ਪਿੰਡ ਨੂੰ ਪਾੜਨ ਲਈ ਬਹੁਤ ਗਲਤ ਪ੍ਰਚਾਰ ਕੀਤਾ, ਐਸਸੀ ਤੇ ਜਨਰਲ ਨੂੰ ਲੜਾਉਣ ਲਈ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਆ। ਅਸੀਂ ਉਹਨਾਂ ਭਰਾਵਾਂ ਨੂੰ ਵੀ ਹੱਥ ਜੋੜ ਕੇ ਅਪੀਲ ਇਹ ਕਰਦੇ ਹਾਂ ਬਈ ਆਪਾਂ ਪਿੰਡ ਨੂੰ ਭਾਈਚਾਰੇ ਕੋਈ ਸਾਂਝ ਰੱਖਣੀ ਆ ਪਿੰਡ ਦੇ ਵਿੱਚ, ਆਪਾਂ ਕੋਈ ਦੋ ਫਾੜ ਨਹੀਂ ਪਿੰਡ ਨੂੰ ਹੋਣ ਦੇਣਾ। ਅਸੀਂ ਉਸ ਕਰਕੇ ਸਮਰਥਨ ਲੜ ਰਹੇ ਹਾਂ। ਅਸੀਂ ਵੀ ਐਸਸੀ ਹਾਂ, ਉਹਨੇ ਐਸਸੀ ਦਾ ਬਹੁਤ ਜ਼ਿਆਦਾ ਰੌਲਾ ਪਾਇਆ। ਸਾਨਾ ਕਿੰਨਾ ਕੁ ਸਮਝੋ ਕਿਸੇ ਨੇ ਧੱਕਾ ਕਰ ਲਿਆ ਜਨਰਲ ਵਾਰਡ ਨੇ ਜਾਂ ਹੋਰ ਕਿਸੇ ਪਾਰਟੀ ਨੇ, ਕੋਈ ਧੱਕਾ ਨਹੀਂ ਕੀਤਾ ਕਿਸੇ ਨਾਲ ਵੀ। ਉਹਨੇ ਬਹੁਤ ਜ਼ਿਆਦਾ ਪ੍ਰੋਪੋਗੰਡਾ ਕੀਤਾ ਪਿੰਡ ਦਾ।
ਅਕਾਲ ਜੀ। ਅੱਜ ਅਸੀਂ ਮੈਡਮ ਗੁਰਜੀਤ ਕੌਰ ਉਹਨਾਂ ਦੇ ਪੇਪਰ ਦਾਖਲ ਕਰਨ ਆਏ ਜੀ ਸਰਪੰਚੀ ਵਾਸਤੇ। ਸਾਡੇ ਸਰਪੰਚ ਸਾਹਿਬ ਦੀ ਡੈਥ ਹੋ ਗਈ ਸੀ ਕੁਛ ਕੁ ਮਹੀਨੇ ਪਹਿਲਾਂ। ਉਹ ਜਿਮਨੀ ਚੋਣ ਹੋਣੀ ਆ ਜੀ, ਉਹਦੇ ਸੰਬੰਧ 'ਚ ਇੱਥੇ ਪੇਪਰ ਦਾਖਲ ਕਰਨ ਆਏ ਸੀ। ਸਾਰਾ ਪਿੰਡ ਸਾਡੇ ਨਾਲ ਆ ਜੀ।
ਅਤੇ ਅਸੀਂ ਪੂਰਾ ਫੁੱਲ ਸਹਿਯੋਗ ਕਰਾਂਗੇ ਜੀ, ਕਰਦੇ ਆਏ ਅਤੇ ਕਰਦੇ ਰਹਾਂਗੇ ਜੀ। ਅਤੇ ਆਉਣ ਵਾਲੇ ਸਮੇਂ 'ਚ ਅਸੀਂ ਪਿੰਡ ਦਾ ਵਿਕਾਸ ਕਰਾ, ਮੈਂਬਰ ਪੰਚਾਇਤ ਹਾਂ ਜੀ ਮੈਂ, ਪੂਰਾ ਵਿਕਾਸ ਕਰਾਵਾਂਗੇ। ਵਿਕਾਸ ਨੂੰ ਲੈ ਕੇ ਅਸੀਂ ਚੱਲੇ ਸੀ, ਪਰ ਕਈ ਅੜਚਨਾਂ ਪੈਣ ਕਰਕੇ ਸਾਡੇ ਪਿੰਡ ਦਾ ਵਿਕਾਸ ਨਹੀਂ ਹੋ ਸਕਿਆ। ਅਸੀਂ ਸਾਰੇ ਪਿੰਡ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਪਿੰਡ ਦਾ ਵਿਕਾਸ ਪਹਿਲਾਂ, ਬਾਕੀ ਗੱਲਾਂ ਬਾਅਦ 'ਚ। ਪਿੰਡ ਦਾ ਵਿਕਾਸ ਪਹਿਲ ਦੇ ਆਧਾਰ 'ਤੇ ਸੀਵਰੇਜ ਵੀ ਪਵਾਵਾਂਗੇ, ਪਿੰਡ ਦੇ ਰਹਿੰਦੇ ਕੰਮ ਸਾਰੇ ਪੂਰੇ ਕਰਾਂਗੇ। ਸਾਨੂੰ ਸਾਡੇ ਪਿੰਡ ਦਾ ਸਹਿਯੋਗ ਚਾਹੀਦਾ ਜੀ। Thank you.